ਫਰੀਦਕੋਟ ਦੇ ਵਿੱਚ ਇਨੀ ਦਿਨੀ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ, ਬੇਖੌਫ ਹੋ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਤੇ ਪੁਲਿਸ ਇਹਨਾਂ ਨੂੰ ਫੜਨ ਦੇ ਵਿੱਚ ਲਾਚਾਰ ਸਾਬਤ ਹੋ ਰਹੀ ਹੈ। ਤਾਜ਼ਾ ਮਾਮਲਾ ਫਰੀਦਕੋਟ ਹਲਕੇ ਦੇ ਪਿੰਡ ਮਚਾਕੀ ਖੁਰਦ ਦਾ ਹੈ, ਜਿੱਥੇ ਸਰਕਾਰੀ ਮਿਡਲ ਸਕੂਲ ਦੇ ਵਿੱਚ 2 ਮਹੀਨਿਆਂ ਦੇ ਦੌਰਾਨ ਦੂਜੀਵਾਰ ਚੋਰੀ ਹੋਈ ਹੈ। ਇਸ ਤੋਂ ਪਹਿਲਾਂ ਵੀ ਚੋਰੀ ਹੋਈ ਹੈ ਤੇ ਚੋਰਾਂ ਦੇ ਵੱਲੋਂ ਸਕੂਲ ਦੇ ਅੰਦਰੋਂ ਕੰਪਿਊਟਰ, ਪ੍ਰਿੰਟਰ, LCD ਤੇ ਹੋਰ ਸਮਾਨ ਚੋਰੀ ਕੀਤਾ ਗਿਆ ਸੀ ਤੇ ਜਿਸ ਨੂੰ ਹਾਲੇ ਪੂਰੀ ਤਰ੍ਹਾਂ ਨਾਲ ਟਰੇਸ ਵੀ ਨਹੀਂ ਕੀਤਾ ਗਿਆ ਕਿ ਹੁਣ ਦੇਰ ਰਾਤ ਫਿਰ ਸਕੂਲ ਨੂੰ ਹੀ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਸਕੂਲ ਦੇ ਵਿੱਚ ਪਿਆ ਮਿਡ ਡੇ ਮੀਲ ਦਾ ਸਾਰਾ ਸਮਾਨ, ਜਿਵੇਂ ਕਿ ਗੈਸ ਸਿਲੰਡਰ, ਚੌਲ, ਕਣਕ ਤੇ ਹੋਰ ਖਾਣ ਪੀਣ ਦਾ ਸਮਾਨ ਸਕੂਲ ਦੇ ਅੰਦਰੋਂ ਲੈ ਕੇ ਇਸ ਦੇ ਦੌਰਾਨ ਫਰਾਟਾ ਪੱਖਾ, ਇਨਵਰਟਰ ਤੇ ਬੈਟਰਾ ਚੋਰੀ ਕਰਕੇ ਇੱਥੋਂ ਇਹ ਬਦਮਾਸ਼ ਫਰਾਰ ਹੋ ਗਏ ਨੇ। ਹਾਲਾਂਕਿ ਸਾਰੀ ਵਾਰਦਾਤ CCTV ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਮੌਕੇ ਤੇ ਪੁਲਿਸ ਜਾਂਚ ਦੇ ਲਈ ਪਹੁੰਚੀ ਹੈ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਦੇਰ ਰਾਤ ਚੋਰੀ ਹੋਈ ਹੈ। ਇਸ ਦੌਰਾਨ ਚੋਰਾਂ ਦੇ ਵੱਲੋਂ ਸਕੂਲ ਦੇ ਅੰਦਰ ਪਿਆ ਕੀਮਤੀ ਸਮਾਨ ਚੁਰਾਇਆ ਗਿਆ। 2 ਮਹੀਨੇ ਪਹਿਲਾਂ ਵੀ ਇਸੇ ਤਰ੍ਹਾਂ ਨਾਲ ਤਾਲੇ ਤੋੜ ਕੇ ਕੀਮਤੀ ਸਮਾਨ ਚੋਰੀ ਕੀਤਾ ਗਿਆ ਸੀ। ਉਦੋਂ ਵੀ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ, ਪਰ ਫਿਰ ਦੇਰ ਰਾਤ ਅਣਪਛਾਤਿਆਂ ਦੇ ਵੱਲੋਂ ਉਸੇ ਸਕੂਲ ਨੂੰ ਨਿਸ਼ਾਨਾ ਬਣਾਇਆ ਗਿਆ। ਮਿਡ ਡੇ ਮੀਲ ਦਾ ਸਮਾਨ, ਇਨਵਰਟਰ, ਬੈਟਰਾ, ਫਰਾਟਾ ਪੱਖਾ, ਇਸ ਦੇ ਨਾਲ ਗੈਸ ਸਿਲੰਡਰ ਤੇ ਹੋਰ ਸਮਾਨ ਇੱਥੋਂ ਲੈ ਕੇ ਚੋਰ ਰਫੂ ਚੱਕਰ ਹੋ ਗਏ ਨੇ। ਇਸ ਬਾਬਤ ਜਾਣਕਾਰੀ ਦਿੰਦਿਆਂ ਅਧਿਆਪਕਾ ਮੈਡਮ ਜਸਪ੍ਰੀਤ ਕੌਰ ਨੇ ਦੱਸਿਆ ਕਿ ਜਦ ਉਹਨਾਂ ਵੱਲੋਂ ਸਫਾਈ ਵਾਲੀ ਬੀਬੀ ਸਕੂਲ ਆਉਂਦੀ ਹੈ ਤਾਂ ਉਸ ਦੇ ਵੱਲੋਂ ਇਹ ਜਾਣਕਾਰੀ ਸਟਾਫ ਨੂੰ ਦਿੱਤੀ ਗਈ ਕਿ ਸਕੂਲ ਦੇ ਤਾਲੇ ਟੁੱਟੇ ਹੋਏ ਨੇ ਤੇ ਸਮਾਨ ਗਾਇਬ ਹੈ, ਜਿਸ ਦੇ ਚੱਲਦਿਆਂ ਕਿ ਜਦੋਂ ਸਕੂਲ ਆ ਕੇ ਪਹੁੰਚੇ ਨੇ ਤਾਂ ਉਹਨਾਂ ਵੇਖਿਆ ਕਿ ਸਮਾਨ ਅਸਲ ਦੇ ਵਿੱਚ ਗਾਇਬ ਸੀ ਤਾਂ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ। ਉਹਨਾਂ ਇਹ ਵੀ ਕਿਹਾ ਕਿ ਕਰੀਬ 2 ਮਹੀਨੇ ਪਹਿਲਾਂ ਅਜਿਹੀ ਇੱਕ ਹੋਰ ਵਾਰਦਾਤ ਵਾਪਰੀ ਸੀ ਤੇ ਅਜੇ ਉਹ ਮਾਮਲਾ ਟਰੇਸ ਨਹੀਂ ਹੋਇਆ ਕਿ ਦੁਬਾਰਾ ਚੋਰੀ ਹੋਈ ਹੈ ਤੇ ਪੁਲਿਸ ਮਾਮਲੇ 'ਚ ਜਾਂਚ ਕਰ ਰਹੀ ਹੈ।
ਤੇ ਸਾਡੇ ਜੀ ਸਕੂਲ 'ਚ ਦੂਸਰੀ ਵਾਰੀ ਚੋਰੀ ਹੋ ਗਈ ਹੈ ਜੀ। ਪਹਿਲਾਂ 13 ਅਪ੍ਰੈਲ ਨੂੰ ਹੋਈ ਸੀ ਜੀ। ਉਦੋਂ ਵੀ ਸਾਡਾ ਸਕੂਲ ਦਾ ਬਹੁਤ ਸਾਰਾ ਸਮਾਨ ਲੈ ਗਏ ਸੀ, ਜਿਹਦੇ ਵਿੱਚ LEDs ਹੋ ਗਈਆਂ ਜੀ, ਸਾਡੇ DVR ਵਗੈਰਾ ਦਾ ਸਾਰਾ ਸਮਾਨ, ਜਿਹੜੀ ਫਿਟਿੰਗ ਵਗੈਰਾ ਸਾਰੀ ਫੱਟ ਗਈ ਸੀ, ਸਾਰਾ ਦਫ਼ਤਰ ਦਾ ਰਿਕਾਰਡ ਖਿਲਾਰ ਗਏ ਸੀਗੇ ਅਤੇ ਸਾਡਾ ਅਨਾਜ, ਸਿਲੰਡਰ ਇਸ ਤਰ੍ਹਾਂ ਲੈ ਗਏ। ਅਤੇ ਅੱਜ ਵੀ ਜਦੋਂ ਅਸੀਂ ਮਤਲਬ 7:30 ਵਜੇ ਸਾਡੇ ਜਿਹੜੇ ਮੈਡਮ ਇੰਚਾਰਜ ਆ, ਉਹਨਾਂ ਨੂੰ ਫੋਨ ਆਇਆ ਗਾ, ਸਾਡੇ ਜਿਹੜੇ ਸਫਾਈ ਕਰਮਚਾਰੀ ਉਹ ਆਏ ਆਂਟੀ, ਉਹਨਾਂ ਨੇ ਜਦੋਂ ਆਏ ਤਾਂ ਦੇਖਿਆ ਵੀ ਇੱਥੇ ਸਾਡਾ ਜਿਹੜਾ ਦਫ਼ਤਰ ਦਾ ਖੁੱਲ੍ਹਾ ਹੋਇਆ ਸੀਗਾ ਉਹ ਆ। ਫਿਰ ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਕਿ ਰਸੋਈ ਦਾ ਵੀ ਖੁੱਲ੍ਹਾ ਹੋਇਆ। ਉਸ ਤੋਂ ਬਾਅਦ ਪਿੰਡ ਦੇ ਵਿੱਚੋਂ ਇੱਕ ਦੋ ਜਣਿਆਂ ਨੂੰ ਬੁਲਾ ਕੇ ਲੈ ਕੇ ਆਏ ਆ ਅਤੇ ਦੇਖਿਆ ਉਹਨਾਂ ਨੇ ਇੱਧਰ ਸਾਡਾ ਜਿਹੜਾ ਦੂਸਰੇ ਸਟੋਰ ਰੂਮ ਦਾ, ਉੱਥੇ ਵੀ ਇਨਵਰਟਰ ਲੈ ਕੇ ਗਏ ਜੀ, ਬਾਕੀ ਬੈਟਰਾ ਵੀ ਲੈ ਗਏ ਜੀ। ਰਸੋਈ ਦੇ ਵਿੱਚੋਂ ਸਾਰਾ ਅਨਾਜ, ਖਾਣ ਪੀਣ ਦੀ ਸਾਰੀ ਸਮੱਗਰੀ, ਸਿਲੰਡਰ ਲੈ ਗਏ ਜੀ ਅਤੇ ਜਿਹੜਾ ਦਫ਼ਤਰ ਦੇ ਵਿੱਚੋਂ ਜਿਹੜਾ ਸਾਰਾ ਰਿਕਾਰਡ ਫੇਰ ਖਿਲਾਰਿਆ ਗਿਆ ਗਾ, ਬਲੂਟੁੱਥ ਸਪੀਕਰ ਲੈ ਗਏ ਆ ਜੀ, ਮਤਲਬ ਕੋਈ ਵੀ ਇੱਕ ਸਟੈਂਡਿੰਗ ਪੱਖਾ ਸੀਗਾ ਜੀ ਅਤੇ ਅਨਾਜ ਵੀ ਜਿਹੜਾ ਅਸੀਂ ਹੁਣ ਹੀ ਲੈ ਕੇ ਆਂਦਾ ਸੀਗਾ ਉਹ, ਮਤਲਬ ਕੋਈ ਵੀ ਚੀਜ਼ ਉਹਨਾਂ ਨੇ ਨਹੀਂ ਛੱਡੀ ਜੀ। ਅਨਾਜ ਵੀ ਲੈ ਗਏ, ਚਾਵਲ ਵੀ ਲੈ ਗਏ, ਕਣਕ ਵੀ ਲੈ ਗਏ ਜੀ, ਉਹ ਮਤਲਬ ਹੈਗੇ ਆ ਪਿਆਜ਼, ਟਮਾਟਰ, ਠੰਡੇ ਦੀਆਂ ਬੋਤਲਾਂ ਸੀ ਜੋ ਫਰਿੱਜ 'ਚ ਪਿਆ ਸੀ, ਫਰਿੱਜ ਵੀ ਉਹਨਾਂ ਨੇ ਹਿਲਾਉਣ ਦੀ ਕੋਸ਼ਿਸ਼ ਕੀਤੀ ਜੀ, ਨਹੀਂ ਚੱਕੀ ਗਈ। ਕੀ ਕਾਰਨ ਬਣਿਆ ਉਹ ਨਹੀਂ ਪਤਾ ਆਪਾਂ ਨੂੰ। ਤਾਂ ਮਤਲਬ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਪੁਲਿਸ ਨੇ ਪਹਿਲਾਂ ਵਾਲੀ ਚੋਰੀ ਟਰੇਸ ਕਰ ਲਈ ਸੀ?
ਨਹੀਂ ਜੀ।
ਤੇ ਹੁਣ ਦੁਬਾਰਾ ਹੋ ਗਈ ਫਿਰ?
ਹਾਂਜੀ, ਦੁਬਾਰਾ।
ਕੋਈ ਸੀਸੀਟੀਵੀ ਚ ਆਏ ਕੋਈ?
ਹਾਂਜੀ, ਸੀਸੀਟੀਵੀ 'ਚ ਆਏ ਜੀ ਇਸ ਵਾਰ ਤੇ, ਪਰ ਅੱਜ ਹੁਣ ਉਹ ਲਾਈਟ ਨਾ ਹੋਣ ਕਰਕੇ ਉਹ।
ਪੁਲਿਸ ਨੇ ਕੋਈ ਹੁਣ ਤੱਕ ਕੀਤੀ ਕਾਰਵਾਈ?
ਨਹੀਂ ਜੀ, ਉਹ ਆਈ ਹੋਈ ਹੈ ਜੀ ਪੁਲਿਸ, ਉਹ ਕਰ ਰਹੇ ਆ ਆਪਦੀ ਜੋ ਬਣਦੀ ਕਾਰਵਾਈ ਹੈਗੀ।
ਸਮੱਸਿਆ ਇਹ ਹੈ ਜੀ, ਇੱਕ ਵਾਰੀ ਪਹਿਲਾਂ ਚੋਰੀ ਹੋ ਗਈ ਸੀਗੀ, ਸਾਰਾ ਸਮਾਨ ਉਦੋਂ ਲੈ ਗਏ ਸੀ ਕੱਢ ਕੇ। ਅਸੀਂ ਉਦੋਂ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਜ਼ੋਰ ਲਾਇਆ ਸੀ ਵੀ ਚੋਰ ਫੜੋ ਫੜੋ ਫੜੋ। ਪੁਲਿਸ ਨੂੰ ਕੰਪਲੇਂਟ ਵੀ ਕੀਤੀ ਸੀ, ਖਬਰਾਂ ਵੀ ਲਵਾਈਆਂ ਸੀਗੀਆਂ, ਉਦੋਂ ਵੀ ਸਾਡਾ ਕੁਝ ਨਹੀਂ ਹੋਇਆ ਜੀ। ਧਿਆਨ ਰਾਤ ਫਿਰ ਚੋਰੀ ਹੋ ਗਈ ਜੀ, ਰਾਤ ਵੀ ਕਾਫੀ ਸਮਾਨ ਲੈ ਗਏ ਕੱਢ ਕੇ ਜੀ।
ਕੀ ਕੁਛ ਲੱਗ ਗਏ?
ਰਾਸ਼ਨ ਸੀਗਾ ਸਕੂਲ ਦਾ, ਉਹ ਲੈ ਗਏ ਜੀ, ਪੱਖਾ ਲੈ ਗਏ ਜੀ, ਇਨਵੇਟਰ ਬੈਟਰਾ ਲੈ ਗਏ, ਗੈਸ ਸਿਲੰਡਰ ਲੈ ਗਏ ਜੀ, ਕੁਛ ਵੀ ਨਹੀਂ ਛੱਡਿਆ ਜੀ।
ਕੀ ਲੱਗਦਾ ਹੈਗਾ ਕੌਣ ਬੰਦੇ ਨੇ ਇਹ ਜਾਂ ਕੋਈ ਹੁਣ ਤੱਕ ਲੱਗਿਆ ਪਤਾ ਕੁਛ? ਕੋਈ ਕੈਮਰੇ ਕੁਮਰੇ ਲੱਗੇ?
ਨਹੀਂ ਜੀ, ਹਾਲੇ ਤੱਕ। ਕੈਮਰੇ ਲੱਗੇ ਜੀ, ਕੈਮਰੇ 'ਚ ਆਏ ਤਾਂ ਹੈ ਬੰਦੇ, ਪਰ ਉਹਨੂੰ ਸਿਆਣ ਨਹੀਂ ਆ ਰਹੀ ਜੀ ਹਾਲੇ ਤੱਕ ਕੋਈ।
ਪਹਿਲਾਂ ਜਦੋਂ ਹੋਈ ਸੀ ਚੋਰੀ, ਉਦੋਂ ਵੀ ਕੈਮਰੇ 'ਚ ਆਏ ਸੀ ਕਿ ਨਹੀਂ?
ਉਦੋਂ ਜੀ DVR ਲੈ ਗਏ ਸੀ ਮੁਲਾਜ਼ਮ, ਪੁਲਿਸ ਵਾਲੇ ਲੈ ਗਏ। ਉਦੋਂ ਬਾਅਦ DVR ਉਹਨਾਂ ਨੇ ਕਹਿੰਦੇ ਖਾਲੀ, ਉਹ 'ਚ ਕੁਛ ਵੀ ਨਹੀਂ ਹੈਗਾ ਜੀ। ਉਦੋਂ ਵੀ ਨਹੀਂ ਸਾਡੇ ਹੱਥ ਪੱਲੇ ਕੁਛ ਵੀ ਪਿਆ ਜੀ।
ਕਿੰਨਾ ਟਾਈਮ ਪਹਿਲਾਂ ਦੀ ਗੱਲ ਹੈ?
13 ਅਪ੍ਰੈਲ ਦੀ ਗੱਲ ਹੈ, 2 ਕੁ ਮਹੀਨੇ ਹੋ ਗਏ।
ਉਸ ਤੋਂ ਬਾਅਦ ਹੁਣ ਦੁਬਾਰਾ ਫਿਰ ਦੂਜੇ ਮਹੀਨੇ।
ਹਾਂਜੀ, ਦੂਜੀ ਵਾਰ ਫਿਰ ਹੋ ਗਈ ਜੀ।
ਹਾਂ, ਰਾਤ ਫੇਰ ਦੱਸ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਸਾਡੀ ਤਾਂ ਇਹੀ ਹੈ ਜੀ, ਸਾਨੂੰ ਇਨਸਾਫ ਦਿੱਤਾ ਜਾਵੇ।
ਇਨਸਾਫ
ਸਾਡੇ ਬੱਚੇ ਇੱਥੇ ਪੜ੍ਹਦੇ ਆ ਸਕੂਲ 'ਚ ਜੀ, ਉਹਨਾਂ ਦਾ ਭਵਿੱਖ ਹੀ ਨਾ ਬਣਿਆ ਤਾਂ ਕੀ ਫਾਇਦਾ ਜੀ। ਫਿਰ ਇੱਥੇ ਤਾਂ ਦਿੱਲੀ ਮਾਡਲ ਦੀਆਂ ਗੱਲਾਂ ਕਰਦੇ ਆ, ਸਾਡੇ ਪਿੰਡ ਦਾ ਸਕੂਲ ਹੀ ਨਹੀਂ ਇਹਨਾਂ ਤੋਂ ਸੂਤ ਆਉਂਦਾ ਪਿਆ ਜੀ। ਦੋ ਵਾਰੀ ਚੋਰੀ ਹੋ ਗਈ ਹੈ ਜੀ। ਸਾਨੂੰ ਤਾਂ ਇਹ ਹੈ ਜੀ, ਜੋ ਸਮਾਨ ਚੋਰੀ ਹੋਇਆ, ਸਾਡੇ ਬੱਚਿਆਂ ਨੂੰ ਸਮਾਨ ਚੋਰੀ ਵਾਪਸ ਲਿਆ ਕੇ ਆਂਦਾ ਜਾਵੇ ਤੇ ਜਿਹੜੇ ਚੋਰ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਕੀਤੀ ਜਾਵੇ।
ਸੁਖਮੰਦਰ ਸਿੰਘ, ਪੰਚਾਇਤ ਮੈਂਬਰ ਮਚਾਕੀ ਖੁਰਦ।
ਕੀ ਮਸਲਾ ਤੁਹਾਡੇ ਪਿੰਡ ਦਾ, ਕੀ ਸਮੱਸਿਆ?
ਮਸਲਾ ਜੀ, ਚਾਰ ਵਾਰੀ ਤੋਂ ਪਹਿਲਾਂ ਤੀਜੀ ਵਾਰੀ ਚੋਰੀ ਹੋ ਗਈ ਇਹ ਲਗਾਤਾਰ। ਰਾਤ ਵੀ ਚੋਰੀ ਹੋ ਗਈ, ਰਾਤ ਵੀ ਕੁਛ ਨਹੀਂ ਛੱਡਿਆ ਗਾ। ਰਾਤ ਵੀ ਸਾਰਾ ਕੁਛ ਲੈ ਗਏ ਚੱਕ ਕੇ, ਆਟਾ, ਪੱਖੇ, ਸਕੂਲ 'ਚ ਸਾਰਾ ਕੁਛ ਲੈ ਗਏ, ਕੋਈ ਚੀਜ਼ ਨਹੀਂ ਛੱਡੀ ਗਈ। ਤੇ ਮੰਗ ਇਹੀ ਕਰਦੇ ਆ ਇਨਸਾਫ ਦੀ। ਐਮਐਲਏ ਸਾਹਿਬ ਦਾ ਪਿੰਡ ਹੈ ਤੇ ਪਰ ਸਾਨੂੰ ਤਾਂ ਦੀਂਹਦਾ ਨਹੀਂ ਕੋਈ ਇਨਸਾਫ ਮਿਲਦਾ। ਅੱਗੇ ਵੀ ਅਸੀਂ ਸਕੂਲ ਵੇਲੇ ਵੀ ਅਸੀਂ ਜਦੋਂ ਸ਼ਮਸ਼ਾਨ ਘਾਟ 'ਚ ਚੋਰੀ ਹੋਈ ਸੀਗੀ, ਉਦੋਂ ਐਮਐਲਏ ਦੀ ਵਾਈਫ ਨੇ ਸਾਨੂੰ ਕਹਿਤਾ ਇਹ ਚੋਰੀ ਤਾਂ ਕਾਂਗਰਸ ਦੇ ਜਿਹੜੇ ਮੈਂਬਰ ਬਣੇ ਆ ਇਹੀ ਕਰਾਉਂਦੇ ਆ। ਤੇ ਅਸੀਂ ਫੇਰ ਵੀ ਅੱਜ ਪਿੰਡ ਦਾ ਜਦੋਂ ਰੌਲਾ ਪਿਆ, ਅੱਜ ਵੀ ਆ ਕੇ ਇੱਥੇ ਖੜੇ ਹੋਏ। ਅੱਜ ਵੀ ਵੇਖਿਆ ਵੀ ਬੱਚਿਆਂ ਦਾ ਤੁਸੀਂ ਦੇਖ ਹੀ ਰਹੇ ਹੋ ਸਾਹਮਣੇ ਕੀ ਹਾਲ ਹੈ। ਪੱਖਿਆਂ ਵੱਲੋਂ ਵੀ ਕੋਈ ਪੱਖਾ ਨਹੀਂ, ਕੋਈ ਲਾਈਟ ਦਾ ਪ੍ਰਬੰਧ ਜੀ। ਇੱਥੇ ਜਨਰੇਟਰ ਦਿੱਤਾ ਸੀ ਕਿਸੇ ਨੇ ਵੀ ਬੱਚਿਆਂ ਨੂੰ, ਮਤਲਬ ਵੀ ਹਵਾ ਆਊਗੀ ਚੰਗੀ, ਪੱਖੇ ਲਵਾ ਕੇ ਦਿੱਤੇ ਸੀਗੇ ਤਾਂ ਪਰ ਕੋਈ ਮੌਸਮ ਵੇਖ ਲਓ ਸਾਹਮਣੇ ਵੀ ਕੀ ਹੋਈ ਜਾਂਦਾ।
ਉਹ ਵੀ ਲੈ ਕੇ ਲਾ ਕੇ
ਚੋਰ ਲੈ ਕੇ ਸਾਰਾ
ਸਾਰਾ ਕੁਝ ਚੋਰ ਲੈ ਗਿਆ, ਕੋਈ ਨਹੀਂ। DVD ਲੈ ਗਏ ਸੀ, ਇਹਨੇ ਤੁਹਾਨੂੰ ਇਨਸਾਫ ਦਵਾਵਾਂਗੇ। ਮੈਨੂੰ ਤਾਂ ਸ਼ੱਕ ਹੈ ਵੀ ਮੈਡਮ ਨੂੰ ਤਾਂ ਜੇ ਮੈਂ ਪੁੱਛਿਆ ਨਹੀਂ, ਆਪਦੇ ਵੱਲੋਂ ਹੀ ਕਹਿ ਰਿਹਾ, DVD ਵੀ ਨਹੀਂ ਮੈਨੂੰ ਮੈਂ ਮਹਿਕਮੇ ਕੋਲੋਂ ਮੁੜੀ ਦੀਂਦੀ ਸਾਨੂੰ।
DVR।
DVR ਉਹ ਮੁੜੀ ਨਹੀਂ ਦੀਂਦੀ ਗੀ। ਅੱਜ ਫੇਰ ਆਏ ਵੇ ਆ, ਅਸੀਂ ਤਾਂ ਹੁਣ ਕੇਰਾਂ ਕੈਮਰੇ ਖਲਾਏ ਵੇ ਆ ਟਰੈਕਟਰ ਜਨਰੇਟਰ ਨਾਲ ਪ੍ਰਬੰਧ ਕਰਕੇ, ਤੇ ਟੀਚਰਾਂ ਤਾਂ ਲਿਆਏ ਸੀਗੇ ਦੇਣ ਵਾਸਤੇ ਇੱਕ DVD ਵੀ ਅਸੀਂ ਲਾਉਣੀ ਆ ਸਕੂਲ 'ਚ। ਤਾਂ ਮੈਂ ਮੈਡਮ ਅੱਗੇ ਹੱਥ ਬੰਨੇ ਵੀ ਇਹ ਨਾ ਲੈ ਕੇ ਆਇਓ, ਕਿਸੇ ਗੁਰਦੁਆਰਾ ਸਾਹਿਬ ਨੂੰ ਦਿੱਤੀ ਜਾਵੇ, ਉੱਥੇ ਤੁਹਾਡੀ ਅਰਥ ਹੋਊਗੀ।
ਉਹ ਤਾਂ ਸਕੂਲ 'ਚ ਜਾਣ ਨੂੰ ਤਿਆਰ ਆ।
ਤੇ ਸਕੂਲ 'ਚੋਂ ਮੈਡਮਾਂ ਦਾ ਲੈਬ ਹੋ ਕੇ ਵੀ ਇਸ ਮਚਾਕੀ ਕਲਾਂ ਖੁਰਦ 'ਚੋਂ ਤੇ ਜਾਣ ਨੂੰ ਤਿਆਰ ਬੈਠੀਆਂ, ਵਿਦਾ ਹੋਣ ਨੂੰ ਤਿਆਰ ਆ ਵਿਚਾਰੀਆਂ ਸਾਰੀਆਂ, ਬਹੁਤ ਘਬਰਾਈਆਂ ਹੋਈਆਂ।
ਤੁਹਾਡੇ ਪਿੰਡ ਦਾ?
ਅਸੀਂ ਸਾਡੇ ਮਚਾਕੀ ਖੁਰਦ ਸਕੂਲ ਹੈ, ਮਿਡਲ ਸਕੂਲ, ਇਹਦੇ 'ਚ ਅੱਜ ਦੂਜੀ ਵਾਰੀ ਚੋਰੀ ਹੋਈ। ਪਹਿਲਾਂ 13 ਅਪ੍ਰੈਲ ਨੂੰ ਹੋਈ ਸੀਗੀ ਵਿਸਾਖੀ ਵਾਲੇ ਦਿਨ, ਤੇ ਹੁਣ ਦੁਬਾਰਾ ਰਾਤ ਫਿਰ ਚੋਰੀ ਹੋਈ ਹੈ। ਉਦੋਂ ਜਿਹੜੇ ਸੀਗੇ ਸਾਡੇ ਲੈ ਗਏ ਸੀਗੇ ਆਹ ਪ੍ਰਿੰਟਰ ਵਗੈਰਾ ਲੈ ਗਏ ਚੱਕ ਕੇ ਕਾਫੀ ਕੁਛ, ਤੇ ਹੁਣ ਰਸੋਈ ਦਾ ਸਾਰਾ ਰਾਸ਼ਨ, ਚੁੱਲ੍ਹਾ, ਗੈਸ ਸਿਲੰਡਰ, ਪੱਖਾ ਇੱਕ ਜਿਹੜਾ ਸੀਗਾ ਸਟੈਂਡ ਵਾਲਾ, ਤੇ ਇੱਕ ਇਨਵੇਟਰ ਤੇ ਬੈਟਰਾ ਇਹ ਲੈ ਗਏ ਜੀ। ਕਾਫੀ ਨੁਕਸਾਨ ਹੋ ਗਿਆ। ਤੇ ਸਾਡੇ ਤਾਂ ਦੋ ਤਿੰਨ ਵਾਰੀ ਪਿੱਛੇ ਆਹ ਗੁਰਦੁਆਰਾ ਸਾਹਿਬ 'ਚ ਦੋ ਵਾਰੀ ਚੋਰੀ ਹੋ ਗਈ ਹੈ ਜੀ। ਉਦੋਂ ਵੀ ਕੋਈ ਐਡੇ ਨਹੀਂ ਗੀ ਸਿੱਟਾ ਨਹੀਂ ਨਿਕਲੇ।
ਸ਼ਮਸ਼ਾਨ ਘਾਟ।
ਪਹਿਲਾਂ ਸ਼ਮਸ਼ਾਨ ਘਾਟ 'ਚ ਹੋਈ ਸੀਗੀ, ਕੋਈ ਉਹਦਾ ਰਿਜ਼ਲਟ ਨਹੀਂ ਆਇਆ ਹੈਗਾ। ਹੁਣ ਦੋ ਵਾਰੀ ਇੱਥੇ ਸਕੂਲ 'ਚ ਚੋਰੀ ਹੋ ਗਈ ਹੈ, ਇਹਦਾ ਵੀ ਕੋਈ ਹਜੇ ਤੱਕ ਨਹੀਂ ਆਇਆ। ਅਸੀਂ ਤਾਂ ਇਹੀ ਆਣੇ ਸਰਕਾਰ ਨੂੰ ਵੀ ਇਹਨਾਂ ਜਿਹੜੇ ਅਜਿਹੇ ਅਨਸਰ ਆ ਉਹਨਾਂ ਤੇ ਨੱਥ ਪਾਈ ਜਾਵੇ।
ਕੋਈ ਬੰਦੇ ਆਏ ਕੈਮਰੇ ਕੁਮਰੇ ਕੋਈ ਇੱਥੇ ਲੱਗੇ?
ਹਾਂਜੀ, ਕੈਮਰੇ ਚੈੱਕ ਕੀਤੇ, ਚਾਰ ਬੰਦੇ ਕੈਮਰਿਆਂ ਦੇ ਵਿੱਚ ਆਏ ਆ ਤੇ ਸਿਆਣ ਨਹੀਂ ਆ ਰਹੀ ਉਹਨਾਂ ਦੀ ਵੀ ਹਜੇ, ਉਹ ਸਮਾਨ ਚੱਕੀ ਜਾਂਦੇ ਆ ਚਾਰ ਬੰਦਿਆਂ ਦੀ।
ਚਾਰ ਬੰਦੇ। ਚਾਰ ਨਹੀਂ ਆਏ।
ਕੀ ਮੰਗ ਕਰਦੇ?
ਮੰਗ ਤਾਂ ਬਸ ਸਰਕਾਰ ਤੋਂ ਇਹ ਹੈ ਜੀ ਵੀ ਇਹਨਾਂ ਦਾ ਜਿਹੜਾ ਬੱਚਿਆਂ ਦਾ ਹੈਗਾ ਭਵਿੱਖ ਖਰਾਬ ਹੋਈ ਜਾਂਦਾ, ਹੁਣ ਅੱਜ ਵੀ ਫਿਰ ਪੜ੍ਹਾਈ ਖਰਾਬ ਹੈ।
ਵਿਧਾਇਕ ਦਾ ਪਿੰਡ ਹੈ ਤੇ ਫਿਰ ਵੀ ਚਾਰ ਵਾਰ ਚੋਰੀ ਹੋ ਜੇ ਪਿੰਡ 'ਚ ਟਰੇਸ ਨਾ ਹੋਵੇ, ਕਿਵੇਂ ਵੇਖਦੇ ਹੋ?
ਹਾਂਜੀ, ਬਸ ਉਹੀ ਆ, ਪ੍ਰਸ਼ਾਸਨ ਦੀ ਇਹਦੇ ਵਿੱਚ ਅਣਗਹਿਲੀ ਸਮਝ ਲਓ ਜਾਂ ਕੋਈ ਉਹਨਾਂ ਦੇ ਹੱਥ ਨਹੀਂ ਲੱਗ ਰਿਹਾ ਹੈਗਾ, ਤੇ ਇਹਦੇ ਬਾਰੇ ਕੋਈ ਕਹਿ ਨਹੀਂ ਸਕਦੇ ਕਿ ਹੁਣ ਇਹਦਾ ਪ੍ਰਸ਼ਾਸਨ ਹੀ ਇਹਦੇ ਬਾਰੇ ਤਾਂ ਜਵਾਬ ਦੇ ਸਕਦਾ ਵੀ ਕਿੱਥੇ ਕੀ ਗੱਲ ਹੈਗੀ ਹੈ।